ਪੈਨਸ਼ਨਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਸਟੇਟ ਪਾਵਰ ਤੇ ਟਰਾਂਸਮਿਸ਼ਨ ਕਾਰਪੋਰੇਸ਼ਨ ਦਾ ਤੀਜਾ ਡੈਲੀਗੇਟ ਇਜਲਾਸ ਮਿਲਨ ਪੈਲਸ ਗੁਰਾਇਆ ਵਿੱਚ ਸੰਪੰਨ ਹੋਇਆ। ਇਸ ਦੌਰਾਨ ਜਥੇਬੰਦੀਆਂ ਦਾ ਝੰਡਾ ਲਹਿਰਾ ਕੇ ਇਜਲਾਸ ਸ਼ੁਰੂ ਕੀਤਾ ਗਿਆ। ਇਸ ਮੌਕੇ ਰਿਪੋਰਟ ਪਾਸ ਹੋਣ ਉਪਰੰਤ ਕਮੇਟੀ ਭੰਗ ਕੀਤੀ ਗਈ ਤੇ ਨਵੇਂ ਜਥੇਬੰਦੀ ਦੀ ਚੋਣ ਕੀਤੀ ਗਈ, ਜਿਸ ਵਿੱਚ ਸ਼੍ਰੀ ਅਵਿਨਾਸ਼ ਚੰਦਰ ਸ਼ਰਮਾ ਨੂੰ ਪ੍ਰਧਾਨ, ਰਕੇਸ਼ ਕੁਮਾਰ ਸ਼ਰਮਾ ਨੂੰ ਮੀਤ ਪ੍ਰਧਾਨ, ਦੇਵਰਾਜ ਲੁਧਿਆਣਾ ਨੂੰ ਮੀਤ ਪ੍ਰਧਾਨ, ਕੁਲਦੀਪ ਸਿੰਘ ਖੰਨਾ ਨੂੰ ਮੀਤ ਪ੍ਰਧਾਨ, ਮੁਖਤਿਆਰ ਸਿੰਘ ਨੂੰ ਮੀਤ ਪ੍ਰਧਾਨ, ਅਮਰਜੀਤ ਸਿੰਘ ਸਿੱਧੂ ਨੂੰ ਮੀਤ ਪ੍ਰਧਾਨ, ਧਨਵੰਤ ਸਿੰਘ ਭੱਠਲ ਨੂੰ ਜਨਰਲ ਸਕੱਤਰ, ਸ਼ਿਵ ਕੁਮਾਰ ਤਿਵਾੜੀ ਨੂੰ ਉਪ ਜਨਰਲ ਸਕੱਤਰ, ਦਰਸ਼ਨ ਮਹਿਤਾ ਨੂੰ ਵਿੱਤ ਸਕੱਤਰ, ਗੁਰਪ੍ਰੀਤ ਸਿੰਘ ਮੰਨਤ ਨੂੰ ਸਕੱਤਰ, ਜਸਵੰਤ ਸਿੰਘ ਨੂੰ ਸਕੱਤਰ, ਜੈਲ ਸਿੰਘ ਨੂੰ ਜਥੇਬੰਦ ਸਕੱਤਰ, ਸ਼ਿੰਦਰ ਧੋਲ ਨੂੰ ਪ੍ਰੈਸ ਸਕੱਤਰ, ਭੁਪਿੰਦਰ ਕੁਮਾਰ ਕੱਕੜ ਨੂੰ ਦਫ਼ਤਰੀ ਸਕੱਤਰ ਤੇ ਜੋਗਿੰਦਰ ਸਿੰਘ ਰੰਧਾਵਾ ਨੂੰ ਆਡੀਟਰ ਨਿਯੁਕਤ ਕੀਤਾ ਗਿਆ।
ਭਗਵਾਨ ਸਿੰਘ ਭੱਠਲ, ਜਨਰਲ ਸਕੱਤਰ, ਪੈਨਸ਼ਨ ਐਸੋਸੀਏਸ਼ਨ ਪੰਜਾਬ। ਅੱਜ ਅਸੀਂ ਇੱਥੇ ਗੁਰਾਇਆ ਦੇ ਵਿੱਚ ਮਿਲਨ ਪੈਲੇਸ ਦੇ ਵਿੱਚ ਡੈਲੀਗੇਟ ਇਜਲਾਸ ਕਰ ਰਹੇ ਹਾਂ। ਸਾਡਾ ਇਜਲਾਸ ਜਿਹੜਾ ਹੈਗਾ ਸਾਢੇ ਦਸ ਵਜੇ ਸ਼ੁਰੂ ਹੋਇਆ। ਪਹਿਲਾਂ ਅਸੀਂ ਜਥੇਬੰਦੀ ਦਾ ਝੰਡਾ ਲਹਿਰਾਇਆ। ਉਸ ਤੋਂ ਬਾਅਦ ਜਿਹੜਾ ਹੈਗਾ ਅਸੀਂ ਲੋਕਾਂ ਦਾ ਬ੍ਰੇਕਫਾਸਟ ਕਰਵਾ ਕੇ, ਜਿਹੜੇ ਸਾਥੀ ਆਏ ਨੇ ਬਾਹਰੋਂ ਡੈਲੀਗੇਟ, ਬ੍ਰੇਕਫਾਸਟ ਕਰਵਾ ਕੇ ਅਸੀਂ ਆਪਣੀ ਜਿਹੜੀ ਕਾਰਵਾਈ ਹੈਗੀ ਆ ਉਹ ਸ਼ੁਰੂ ਕੀਤੀ ਆ। ਸਭ ਤੋਂ ਪਹਿਲਾਂ ਜਿਹੜਾ ਹੈਗਾ ਸਾਡੇ ਸਵਾਗਤੀ ਭਾਸ਼ਣ ਪੜ੍ਹਿਆ ਗਿਆ। ਕੁਲਵਿੰਦਰ ਸਿੰਘ ਅਟਵਾਲ ਨੇ, ਜਿਹੜਾ ਨਵਾਂ ਸ਼ਹਿਰ ਸਰਕਲ ਦਾ ਪ੍ਰਧਾਨ ਆ, ਉਹਦੇ ਵੱਲੋਂ ਪੜ੍ਹਿਆ ਗਿਆ। ਉਸ ਤੋਂ ਬਾਅਦ ਪ੍ਰਧਾਨ ਜੀ ਨੇ ਚਾਰ ਮਿੰਟ ਆਪਣੀ ਗੱਲ ਕਰਕੇ ਉਸ ਤੋਂ ਬਾਅਦ ਜਨਰਲ ਸਕੱਤਰ ਨੂੰ ਕਿਹਾ ਗਿਆ ਕਿ ਰਿਪੋਰਟ ਪੜ੍ਹੀ ਜਾਵੇ। ਉਸ ਤੋਂ ਬਾਅਦ ਜਨਰਲ ਸਕੱਤਰ ਨੇ ਪੈਨਸ਼ਨ ਐਸੋਸੀਏਸ਼ਨ ਦੀ ਰਿਪੋਰਟ ਜਿਹੜੀ ਹੈਗੀ ਆ, ਜਿਹੜੀ ਲਗਭਗ ਚਾਲੀ ਪੇਜ ਦੀ ਸੀ, ਉਹ ਰਿਪੋਰਟ ਪੜ੍ਹ ਕੇ ਜਿਹੜੀ ਹੈਗੀ ਆ ਡੈਲੀਗੇਟਾਂ ਨੂੰ ਸੁਣਾਈ। ਵਿੱਤ ਸਕੱਤਰ ਨੇ ਆਪਣੀ ਰਿਪੋਰਟ ਪੇਸ਼ ਕੀਤੀ ਹੈ। ਬਹਿਸ ਹੋਣ ਤੋਂ ਬਾਅਦ ਇਹ ਰਿਪੋਰਟਾਂ ਜਿਹੜੀਆਂ ਹੈਗੀਆਂ ਪਾਸ ਹੋਈਆਂ। ਰਿਪੋਰਟਾਂ ਪਾਸ ਹੋਣ ਤੋਂ ਬਾਅਦ ਜਿਹੜੀ ਹੈ ਸਾਡੇ ਸੂਬਾ ਪ੍ਰਧਾਨ ਜਿਹੜਾ ਹੈ ਜਥੇਬੰਦੀ ਭੰਗ ਕਰਕੇ ਜਿਹੜੀ ਹੈਗੀ ਆ ਉਹ ਇਲੈਕਸ਼ਨ ਜਿਹੜੀ ਕਮੇਟੀ ਅਸੀਂ ਬਣਾਈ ਹੋਈ ਆ ਉਹਨੂੰ ਸੌਂਪਣਗੇ। ਉਸ ਤੋਂ ਬਾਅਦ ਸਾਡੀ ਇਲੈਕਸ਼ਨ ਹੋਏਗੀ। ਇਸ
ਮੈਂ ਸ਼ਿਵ ਕੁਮਾਰ ਤਿਵਾੜੀ, ਉਪ ਜਨਰਲ ਸਕੱਤਰ, ਪੈਨਸ਼ਨ ਐਸੋਸੀਏਸ਼ਨ ਰਜਿਸਟਰ ਨੰਬਰ ਛਪੰਜਾ ਪੰਜਾਬ। ਅਹ ਅੱਜ ਜਿਹੜਾ ਗੁਰਾਇਆ ਸ਼ਹਿਰ 'ਚ ਮਿਲਨ ਪੈਲਸ ਵਿਖੇ ਜ਼ਿਲ੍ਹਾ ਜਲੰਧਰ 'ਚ ਜਿਹੜਾ ਡੈਲੀਗੇਟ ਇਜਲਾਸ ਹੈ ਪੈਨਸ਼ਨ ਐਸੋਸੀਏਸ਼ਨ ਦਾ, ਉਹ ਸ਼ੁਰੂ ਕੀਤਾ ਗਿਆ। ਲਗਭਗ ਸਾਢੇ ਦਸ ਵਜੇ ਝੰਡੇ ਦੀ ਰਸਮ ਅਦਾ ਕਰਨ ਤੋਂ ਬਾਅਦ ਜਿਹੜਾ ਅਹ, ਹਾਲ ਦੇ ਵਿੱਚ, ਪੈਲਸ ਦੇ ਵਿੱਚ ਉਹ ਡੈਲੀਗੇਟ ਇਜਲਾਸ ਜਿਹੜਾ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਸਭ ਤੋਂ ਪਹਿਲਾਂ ਸਵਾਗਤੀ ਭਾਸ਼ਣ ਸਰਕਲ ਪ੍ਰਧਾਨ ਕੁਲਵਿੰਦਰ ਸਿੰਘ ਅਟਵਾਲ ਕੋਲ ਵੱਲੋਂ ਪੜ੍ਹਿਆ ਗਿਆ। ਉਸ ਤੋਂ ਬਾਅਦ ਪ੍ਰਧਾਨ ਜੀ ਨੇ ਇਜਲਾਸ ਦੀ ਸ਼ੁਰੂਆਤ ਕਰਦੇ ਹੋਏ ਜਨਰਲ ਸਕੱਤਰ ਨੂੰ ਰਿਪੋਰਟ ਪੇਸ਼ ਕਰਨ ਲਈ ਕਿਹਾ ਤਾਂ ਰਿਪੋਰਟ ਪੇਸ਼ ਕੀਤੀ ਗਈ। ਰਿਪੋਰਟ ਪੇਸ਼ ਕਰਨ ਤੋਂ ਬਾਅਦ ਹੁਣ ਜਿਹੜੇ ਰਿਪੋਰਟ ਦੇ ਉੱਤੇ ਬਹਿਸ ਚੱਲੀ। ਬਹਿਸ ਕਰਨ ਤੋਂ ਬਾਅਦ ਰਿਪੋਰਟਾਂ ਤੋਂ ਰਿਪੋਰਟਾਂ ਜਿਹੜੀਆਂ ਦੋਏ ਵਿੱਤ ਸਕੱਤਰ ਤੇ ਜਨਰਲ ਸਕੱਤਰ ਰਿਪੋਰਟ ਹੈ ਉਹ ਪਾਸ ਕਰਵਾਈ ਗਈ ਆ ਔਰ ਕਰਵਾਉਣ ਉਪਰੰਤ ਸ- ਸੂਬਾ ਪ੍ਰਧਾਨ ਸ਼੍ਰੀ ਅਵਿਨਾਸ਼ ਚੰਦਰ ਸ਼ਰਮਾ ਵੱਲੋਂ ਜਿਹੜੀ ਉਹ ਸੂਬਾ ਕਮੇਟੀ ਪਹਿਲੀ ਸੀ ਉਹ ਭੰਗ ਕੀਤੀ ਗਈ ਤੇ ਹੁਣ ਜਿਹੜੀ ਨਵੀਂ ਚੁਣੀ ਜਾ ਰਹੀ ਗਈ ਹੈ ਕਮੇਟੀ, ਪੈਨਸ਼ਨ ਐਸੋਸੀਏਸ਼ਨ ਰਜਿਸਟਰ ਨੰਬਰ ਛਪੰਜਾ ਦੀ ਉਹ ਜਿਹੜੀ ਆ ਚੋਣ ਸਰਬਸੰਮਤੀ ਨਾਲ ਕੀਤੀ ਗਈ।